ਪਿਆਰ ਪਿਆਰ ਵਿੱਚ ਨਾ ਵਿਗਾੜੋ ਬੱਚੇ ਦਾ ਨਾਂ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਦਰਸ਼ਨ ਸਿੰਘ। ਅੱਜ ਅਸੀਂ ਬੜਾ ਪਿਆਰਾ ਜਿਹਾ ਵਿਸ਼ਾ ਲੈ ਕੇ ਆਏ ਹਾਂ, ਬਹੁਤ ਪਿਆਰਾ ਜਿਹਾ ਵਿਸ਼ਾ ਸਾਡਾ ਅੱਜ ਦਾ। ਤੇ ਉਹ ਵਿਸ਼ਾ ਹੈ ਜੀ ਕਿ ਪਿਆਰ ਪਿਆਰ ਦੇ ਵਿੱਚ ਨਾ ਬੱਚੇ ਦਾ ਅਸੀਂ ਨਾਂ ਹੀ ਵਿਗਾੜ ਦਿੰਦੇ ਹਾਂ ਕਈ ਵਾਰ। ਜਿਵੇਂ ਮੰਨ ਲਓ ਛੋਟਾ ਬੱਚਾ ਹੈ, ਛੋਟਾ ਬੱਚਾ ਨਾ, ਛੋਟੇ ਬੱਚੇ ਨੂੰ, ਬੱਚਾ ਜਿਹੜਾ ਹਰ ਬੰਦੇ ਨੂੰ ਪਿਆਰਾ ਲੱਗਦਾ ਹੈ। ਤੇ ਪਿਆਰ ਪਿਆਰ ਦੇ ਵਿੱਚ ਸਾਡੇ ਮੂੰਹੋਂ ਨਾ ਸਿੱਧੇ ਨਾਮ ਤਾਂ ਕਦੇ ਨਿਕਲਦੇ ਹੀ ਨਹੀਂ ਹੈ। ਹੁਣ ਮੰਨ ਲਓ ਕਈ ਵਾਰ ਤੁਸੀਂ ਬੜੇ ਹੈਰਾਨ ਹੁੰਦੇ ਹੋ ਕਿ ਬੱਚਾ ਇਹ, ਅੱਛਾ ਇੱਕ ਹੋਰ ਜੀ, ਛੋਟਾ ਬੱਚੇ ਦਾ ਜਦੋਂ ਆਪਾਂ, ਬੱਚਾ ਤਾਂ ਛੋਟਾ ਹੁੰਦਾ, ਉਸ ਬੱਚੇ ਨੂੰ ਨਹੀਂ ਪਤਾ ਹੁੰਦਾ ਕਿ ਇਹ ਨਾਮ ਦਾ ਕਿੰਨਾ ਕੁ ਇੱਕ ਵੱਡਾ ਇਫੈਕਟ ਪੈਂਦਾ ਹੈ ਅੱਗੇ ਜਾ ਕੇ। ਅੱਗੇ ਜਾ ਕੇ ਨਾ ਜਦੋਂ ਤੁਸੀਂ ਬੱਚੇ ਦਾ ਨਾਮ ਕੋਈ ਅਲੱਗ ਜਿਹਾ ਰੱਖ ਦਿੰਦੇ ਹੋ, ਮਜ਼ਾਕੀਆ ਜਿਹਾ ਕਈ ਵਾਰ ਰੱਖ ਦਿੰਦੇ ਹੋ, ਤਾਂ ਉਸ ਬੱਚੇ ਨੂੰ ਨਾ ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਜਾ ਕੇ ਬਹੁਤ ਜ਼ਿਆਦਾ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਜਾਂ ਹੀਣ ਭਾਵਨਾ ਦਾ ਸ਼ਿਕਾਰ ਹੋਣਾ ਪੈਂਦਾ ਉਹਨੂੰ। ਕਿਉਂਕਿ ਕਈ ਵਾਰ ਨਾ ਅਸੀਂ ਪਿਆਰ ਪਿਆਰ 'ਚ ਇਹ ਸਾਡਾ ਗੋਲੂ ਮੋਲੂ, ਹੁਣ ਗੋਲੂ ਮੋਲੂ ਦੇ ਵਿੱਚ ਕਈ ਵਾਰ ਹੁੰਦਾ ਵੀ ਇਹ ਗੋਲੂ ਹੀ ਰੱਖਿਆ ਗਿਆ ਨਾਮ ਉਹਦਾ, ਜਾਂ ਇਹ ਬੱਚਾ ਸਾਡਾ, ਮਤਲਬ ਕੁਛ ਵੀ ਨਾਮ ਹੋ ਸਕਦਾ, ਮੈਂ ਉਹ ਨਾਮ ਨਹੀਂ ਲੈਣਾ ਚਾਹੁੰਦਾ ਸਾਰੇ ਜਿਹੜੇ ਜਿਹੜੇ ਅਸੀਂ ਲੈਂਦੇ ਹਾਂ। ਸੋ ਇਸ ਤਰ੍ਹਾਂ ਦੇ ਨਾਮ ਜਿਹੜੇ ਆ ਉਹ ਮੈਨੂੰ ਲੱਗਦਾ ਵੀ ਸਾਨੂੰ ਉਹਨਾਂ ਦੇ ਕਿਸੇ ਦੇ ਵੀ ਸਾਹਮਣੇ ਨਹੀਂ ਲੈਣੇ ਚਾਹੀਦੇ, ਕਿਉਂਕਿ ਕਿਤੇ ਨਾ ਕਿਤੇ ਜਾ ਕੇ ਨਾ ਉਹ ਨਾਮ ਪੱਕ ਜਾਂਦੇ ਆ। ਤੇ ਜਦੋਂ ਅਸੀਂ, ਦੇਖੋ, ਜਦੋਂ ਤੁਸੀਂ ਨਾ ਕਦੇ ਬੱਚੇ ਦਾ ਨਾਮ ਲੈ ਕੇ ਦੇਖੋ ਪੂਰਾ, ਸਿੰਘ ਜਾਂ ਕੌਰ ਸਮੇਤ, ਤੇ ਬੜਾ ਇੱਕ ਭਰਵਾਂ ਜਿਹਾ ਹੈਵੀ ਜਿਹਾ ਨਾਮ ਬਣ ਜਾਂਦਾ ਬੱਚੇ ਦਾ, ਜਿਹੜਾ ਵੀ ਤੁਸੀਂ ਰੱਖਿਆ ਹੋਇਆ, ਅਗਰ ਤੁਸੀਂ ਪੂਰਾ ਨਾਮ ਲੈਂਦੇ ਹੋ। ਪਰ ਅਗਰ ਜੇ ਛੋਟਾ ਨਾਮ ਲੈਂਦੇ ਹੋ ਨਾ, ਤੁਹਾਨੂੰ ਆਪਣੇ ਆਪ ਨੂੰ ਵੀ ਮਹਿਸੂਸ ਹੁੰਦਾ ਵੀ ਇਹ ਇੱਕ ਜਿਹੜੀ ਹੈ ਵੀ ਐਡੀ ਕੋਈ ਵੱਡੀ ਪਰਸਨੈਲਿਟੀ ਨਹੀਂ। ਹੁਣ ਮੰਨ ਲਓ, ਹੈ ਤਾਂ ਵੈਸੇ ਇਹ ਬੜੀ ਮਜ਼ਾਕੀਆ ਗੱਲ ਇੱਕ, ਵੀ ਬਹੁਤ ਵੱਡਾ ਕੋਈ ਅਫਸਰ ਹੋਵੇ ਤੇ ਉਹਦਾ ਨਾਮ ਹੋਵੇ, ਬਹੁਤ ਕੱਚਾ ਜਿਹਾ ਨਾਮ ਰੱਖਿਆ ਹੋਵੇ, ਤੇ ਉਹਦਾ ਪ੍ਰਭਾਵ ਹੀ ਨਹੀਂ ਪੈਂਦਾ ਕੋਈ ਜ਼ਿਆਦਾ ਜਾ ਕੇ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਵੀ ਅਸੀਂ ਨਾ ਖੁਦ ਬੱਚਿਆਂ ਦੇ ਲਈ ਕਈ ਵਾਰ ਜਿਹੜਾ ਉਹ ਇਸ ਤਰ੍ਹਾਂ ਦੇ ਪਾਤਰ ਬਣ ਜਾਂਦੇ ਆ, ਜਿਹਦੇ ਵਿੱਚ ਅਸੀਂ ਖੁਦ ਮਹਿਸੂਸ ਕਰਦੇ ਹਾਂ ਬਾਅਦ ਦੇ ਵਿੱਚ ਕਿ ਅਸੀਂ ਕੀ ਕੀ ਕਰ ਬੈਠੇ। ਔਰ ਉਹ ਤੋਂ ਬਾਅਦ ਨਾ ਅਸੀਂ ਜਿੰਨਾ ਮਰਜ਼ੀ ਜ਼ੋਰ ਲਾ ਲਈਏ, ਉਸ ਬੱਚੇ ਦਾ ਨਾਮ ਨਹੀਂ ਸੁਧਰ ਸਕਦਾ। ਉਹਨੂੰ ਬੱਚੇ ਨੂੰ ਪੂਰੀ ਜ਼ਿੰਦਗੀ ਆਪਣੇ ਅਸਲ ਨਾਮ ਦੇ ਨਾਲ, ਉਸ ਨਾਮ ਨਾਲ ਜਿਹੜਾ, ਔਰ ਕਦੇ ਵੀ ਦੇਖਿਓ ਤੁਸੀਂ, ਜਿਹੜਾ ਬੱਚੇ ਦਾ ਅਸਲ ਨਾਮ ਹੋਊਗਾ, ਉਹਦੇ ਨਾਲੋਂ ਜਿਹੜਾ ਤੁਸੀਂ ਸ਼ਾਰਟ ਜਿਹਾ ਨਾਮ ਮਸ਼ਹੂਰ ਕਰ ਦਿੰਦੇ ਹੋ ਨਾ, ਉਹ ਸਾਰਿਆਂ ਨੂੰ ਲੈਣਾ ਵੀ ਸੌਖਾ ਲੱਗਦਾ ਹੈ। ਤੇ ਕਈ ਵਾਰ ਤਾਂ ਇਹ ਹੁੰਦਾ ਹੈ ਵੀ ਅਸੀਂ ਬੱਚੇ ਦਾ ਨਾਮ ਜਿਹੜਾ ਹੈ ਉਹ ਇਸ ਤਰ੍ਹਾਂ ਦਾ ਰੱਖ ਦਿੰਦੇ ਆ ਕਿ ਬੱਚੇ ਦਾ ਅਸਲ ਨਾਮ ਹੀ ਸਾਡੀਆਂ ਰਿਸ਼ਤੇਦਾਰੀਆਂ 'ਚ ਪਤਾ ਨਹੀਂ ਹੁੰਦਾ ਕਿਸੇ ਨੂੰ। ਉਹ ਸਭ ਨੂੰ ਇਹ ਹੁੰਦਾ ਵੀ ਇਸ ਬੱਚੇ ਦਾ ਨਾਮ ਹੈ ਜਿਹੜਾ, ਉਹ ਤਾਂ ਇਹੀ ਨਾਮ ਹੈ ਬਸ, ਦੂਜਾ ਤਾਂ ਨਾਮ ਹੀ ਨਹੀਂ ਹੈ। ਦੂਜੇ ਨਾਮ ਨਾਲ, ਅਸਲ ਨਾਮ ਨਾਲ ਕੋਈ ਜਾਣਦਾ ਨਹੀਂ ਹੁੰਦਾ ਰਿਸ਼ਤੇਦਾਰੀਆਂ ਦੇ ਵਿੱਚ ਵੀ ਸਾਡੇ ਜਾਂ ਦੋਸਤਾਂ ਮਿੱਤਰਾਂ ਦੇ ਵਿੱਚ ਵੀ। ਸੋ ਕੋਸ਼ਿਸ਼ ਕਰੋ, ਮੇਰੀ ਸਾਰਿਆਂ ਨੂੰ ਇਹੀ ਬੇਨਤੀ ਹੈ ਕਿ ਪਿਆਰ ਪਿਆਰ ਦੇ ਵਿੱਚ ਬੱਚੇ ਤੇ ਪਿਆਰ ਇੰਨਾ ਵੀ ਨਾ ਡੋਲ੍ਹ ਦਿਓ ਕਿ ਉਹਦਾ ਤੁਸੀਂ ਨਾਮ ਹੀ ਵਿਗਾੜ ਛੱਡੋ।
ਤੇ ਉਹ ਤੋਂ ਬਾਅਦ ਕੋਈ ਹੱਲ ਤੁਹਾਡੇ ਆਪਣੇ ਹੱਥ 'ਚ ਵੀ ਨਹੀਂ ਰਹਿੰਦਾ। ਤੁਸੀਂ ਜਿੰਨਾ ਮਰਜ਼ੀ ਰਿਸ਼ਤੇਦਾਰਾਂ ਨੂੰ ਜਾਂ ਕਿਸੇ ਨੂੰ ਵੀ ਕਹਿੰਦੇ ਰਹੋ ਕਿ ਬੱਚੇ ਦਾ ਇਹ ਨਾਮ ਨਾ ਲਿਆ ਜਾਵੇ ਜੀ, ਪਰ ਉਹ ਨਾਮ ਉਸ ਬੱਚੇ ਦਾ ਜਿਹੜਾ ਪਿੱਛਾ ਹੈ, ਉਹ ਪੂਰੀ ਜ਼ਿੰਦਗੀ ਨਹੀਂ ਛੱਡਦਾ। ਸੋ ਕੋਸ਼ਿਸ਼ ਕਰੋ ਕਿ ਸ਼ੁਰੂ ਤੋਂ ਜਿਹੜਾ ਨਾਮ ਤੁਸੀਂ ਬੱਚੇ ਦਾ ਰੱਖਿਆ ਹੈ, ਉਹੀ ਨਾਮ ਉਹਦਾ ਚੱਲਦਾ ਰਹੇ, ਹਮੇਸ਼ਾ ਉਹ ਇੱਕੋ ਨਾਮ ਨਾਲ ਜਾਣਿਆ ਜਾਵੇ। ਕਦੇ ਵੀ ਉਹਦਾ ਘਰ ਦਾ ਨਾਮ ਅਲੱਗ ਤੇ ਦੂਜਾ ਨਾਮ ਅਲੱਗ ਪਲੀਜ਼ ਨਾ ਰੱਖਿਆ ਜਾਵੇ। ਇਹਦੇ 'ਚ ਕੋਈ ਬਹੁਤੀ ਪਿਆਰ ਵਾਲੀ ਗੱਲ ਨਹੀਂ ਹੈ। ਠੀਕ ਹੈ, ਤੁਸੀਂ ਪਿਆਰ ਜਤਾ ਰਹੇ ਹੋ, ਪਿਆਰ ਜਤਾਉਣ ਦਾ ਮਤਲਬ ਇਹ ਕਦੇ ਵੀ ਇਹ ਨਹੀਂ ਹੁੰਦਾ ਕਿ ਤੁਸੀਂ ਸਾਹਮਣੇ ਵਾਲੇ ਦਾ ਜਿਹੜਾ ਉਹ ਨਾਮ ਹੀ ਵਿਗਾੜ ਦੋ। ਸੋ ਕਿ ਇਸ ਚੀਜ਼ ਦਾ ਤੁਸੀਂ ਬਹੁਤ ਜ਼ਿਆਦਾ ਧਿਆਨ ਰੱਖਣਾ ਹੈ ਕਿ ਬੱਚੇ ਦੇ ਨਾਮ ਨੂੰ ਵਿਗਾੜਿਆ ਨਾ ਜਾਵੇ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।